ਪੰਜਾਬ ਵਿੱਚ ਨਸ਼ੇ ਨੇ ਹੁਣ ਤੱਕ ਕਈ ਘਰ ਤਬਾਹ ਕਰ ਦਿੱਤੇ ਹਨ ਪਰ ਕਈ ਅਜੀਹੇ ਲੋਕ ਹਨ ਜੋ ਸਮੇਂ ਸਿਰ ਨਸ਼ਾ ਛੱਡ ਕੇ ਆਪਣੀ ਅਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨਰਕ ਬਣਨ ਤੋਂ ਬਚਾਉਂਦੇ ਹਨ ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਜੋੜਾ ਪਿਛਲੇ 10 ਸਾਲ ਤੋਂ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਸੀ ਅਤੇ ਇਹ ਦੋਵੇਂ ਹੁਣ ਤੱਕ ਕਰੀਬ 1 ਕਰੋੜ ਰੁਪਏ ਦੇ ਨਸ਼ੇ ਦਾ ਸੇਵਨ ਕਰ ਚੁੱਕੇ ਹਨ ਪਰ ਹੁਣ ਆਪਣੇ ਬੱਚਿਆਂ ਦੀ ਖਾਤਰ ਉਹ ਨਸ਼ਾ ਛੱਡਣ ਲਈ ਸਥਾਨਕ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਹੋਏ ਹਨ ਆਪਣੀ ਗੱਲਬਾਤ ਸੁਣਾਉਂਦੇ ਹੋਏ ਇਸ ਜੋੜੇ ਨੇ ਕਿਹਾ ਕਿ ਸਭ ਕੁਝ ਬਰਬਾਦ ਕਰਨ ਤੋਂ ਬਾਅਦ ਹੁਣ ਉਹ ਹੋਸ਼ ਵਿੱਚ ਆ ਗਏ ਹਨ ਅਤੇ ਨਸ਼ਾ ਛੱਡਣ ਲਈ ਉਹ ਨਸ਼ਾ ਛਡਾਓ ਕੇਂਦਰ ਵਿੱਚ ਦਾਖਲ ਹੋਏ ਹਨ। ਉਹਨਾਂ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੋ ਲੋਕ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ ਉਹ ਇਸ ਤੋਂ ਬਾਹਰ ਨਿਕਲ ਕੇ ਚੰਗਾ ਜੀਵਨ ਜੀਣ। ਭਾਈ ਕਿਲੋਵਰੇ ਸਾਬ ਨਾਲ ਤੇ ਪੀ ਗਏ ਹੁਣ ਥੋੜਾ ਥੋੜਾ ਕਰਕੇ ਜੇ ਇਕੱਠੇ ਦੀ ਗੱਲ ਕਰੀਏ ਤਾਂ ਫੇ ਕਿਲੋ ਦੇ 1.5 ਕਿਲੋ ਪੀ ਗਏ ਹੁਣੇ। ਮੈਂ ਕਦੀ لالਚ ਨਹੀਂ ਕੀਤਾ ਉਦਾਂ ਮੈਂ ਪੀਨੇ ਰਹਿਆ ਲਿਮਟ ਨਾਲ ਪੀਨੇ ਰਹਿਆ ਕਦੀ لالਚ ਨਹੀਂ ਕੀਤਾ ਕਿਨੇ ਰੁਪਏ ਬਣਾ ਕੀਤੇ ਹੁੰਦਾ ਮੇਰੇ ਲੱਖਾਂ ਕਰੋੜਾ ਕੀਤੇ ਹੀ ਹੁੰਦੀਆਂ ਭਾਈ ਹਰ ਇੱਕ ਨੇ ਕੀਤੇ ਆਪਾਂ ਲੋਕੀ ਵੀ ਆਪਣੇ 30 30 40 40 ਕਿਲੇ ਖਾ ਗਏ ਆ ਤਾਂ ਆਪਾਂ ਦੇ ਫੇਰ 1 ਕਰੋੜ ਰੁਪਇਆ ਕਹਿੰਨੇ ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਨਾ ਜ਼ਮੀਨਾਂ ਨੂੰ ਨਾ ਵੇਚੜੀਆਂ ਵਾ ਕਰੋੜਾਂ ਅਰਬਾਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਤੁਮਾ ਜੀ ਢਾਤੀਆਂ ਆਪਾਂ ਦੇ ਫੇਰ 1 ਕਰੋੜ ਕਹਿੰਨੇ ਜਾਉਂਦਾ ਕਿੱਥੋਂ ਕਿੱਥੋਂ ਤੇ ਲੈ ਗਏ ਇਹ ਇਨੀ ਬਾਜੀ ਪਤਾ ਸਾਨੂੰ ਤੇ ਅੰਬਰਸਰ ਤੱਕ ਪਤਾ ਵਾ ਜਾਂ ਹਾਡੇ ਕੈਂਪ ਤੱਕ ਪਤਾ ਵਾ ਬਾਕੀ ਨਹੀਂਾਨੂੰ ਪਤਾ ਹਾਂ ਕੀ ਮੰਗਿਆ ਚਹਿਰਾ ਬਸ ਭਾਈ ਛੱਡਨਾ ਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਣਾ ਵਾ ਬਸ ਇੱਕੜੀ ਕੁੜੀ ਹੈ ਤੁਹਾਡੇ ਕੋਲ ਕਿਦਾ ਸੰਪਰਕ ਚਾਹੀਏ ਇਦਾਂ ਯਾਰ ਦੋਸਤ ਰੇ ਥੜੀਏ ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ ਛੱਡ ਭਰਾ ਹਣ ਸਾਜੀ ਛੱਡੋ ਇਹਦਾ ਰਿਸ਼ਤਾ ਹੋ ਗਿਆ ਵਾ ਨਾ ਕਰੋ ਮੈਂ ਕਿਹਾ ਇੱਕ ਵਾਰੀ ਮਿਲਾਰੇ ਬਾਅਦ ਜੋ ਜਦੋਂ ਉਹਦੀ ਮਰਜ਼ੀ ਹੈਗੀ ਉਹਦਾ ਕਰ ਲਾਂਗਾ ਉਹ ਰੱਬ ਦੀ ਰੋ ਮੇਰੀ ਹੀ ਕਿਰਪਾ ਹੀ ਆਪਣੇ ਦਾ ਚਲੋ ਪੈਸੇ ਤੇ ਲਈ ਗਲਤ ਕੰਮ ਵੀ ਨਹੀਂ ਕਰਦੇ ਹਿੰਗੇ ਲੋ ਜਿਰ ਨਵਾਂ ਨਵਾਂ ਮਿਲਿਆ ਨੂੰ ਉਰਵਮ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਟਲ ਚ ਮੈਂ ਕਿਹਾ ਜਾਂਦੀਆ ਛੱਲਾ ਲੈ ਕੇ ਆਇਆ ਇਹਨੂੰ ਪਵਾਤਾ ਨਾਲ ਹੀ ਨਾਲ ਤੇ ਲਈ ਇਹ ਫਿਰ ਕਿਨੇ ਕਦਮ ਚੜ ਗਿਆ ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ ਜੋ ਵੱਡੀ ਕੁੜੀ ਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚਾਲੂ ਕੀਤਾ ਇਹਨੇ ਹੁਣ ਕਿੰਨਾ ਚਿਰ ਉਹ ਇਲਾਜ ਕਰਾ ਰਿਹਾ ਇੱਥੇ ਆਨ 15-16 ਦਿਨ ਹੋ ਗਏ ਆ ਜੀ ਹੁਣ ਤੇ ਜੀਵ ਵਾਲੀ ਗੋਲੀ ਵੀ ਛੱਡਤੀ ਐ ਜਿਹਦੀ ਜੀਤਲੇ ਗੋਲੀ ਦਾ ਰੱਖਦੇ ਨਾ ਮਨ ਮਨ ਬਣਾ ਲਿਆ 2012 ਚਾੜਾ ਵਿਆਹ ਹੋਇਆ ਸੀਗਾ ਤੇ 17 ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਬਸ ਸਰ ਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ। ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮੈਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਨ ਗਈ ਹਸਪੀਟਲ। ਮੈਂ ਸਵੇਰੇ ਸ਼ਾਮ ਤੇ ਰਾਤੀ ਤਿੰਨ ਟਾਈਮ। ਇਹਨਾਂ ਨੇ ਆਪਣੀ ਕੋਈ ਨਹੀਂ ਕੀਤੀ। ਬੋਕਿਆ ਇਹਨਾਂ ਨੇ ਬੜਾ ਬੋਲਦੇ ਨਹੀਂ ਕਿ ਇਹ ਇੰਜੈਕਟ ਕਰਦੇ ਹੀ ਤੇ ਮੈਂ ਪੰਨੀ ਤੇ ਲੌਂਦੀ ਇਹ ਮੈਨੂੰ ਕਹਿੰਦੇ ਹੁੰਦੇ ਕਿ ਤੂੰ ਉਹ ਮਤਲਬ ਬਾਥਰੂਮ ਚ ਚਲ ਜਾ ਜਾਂ ਕਿ ਤੇ ਚਲ ਜਾ ਜਾ ਇਹ ਚਲ ਜਾਂਦੇ ਹੁੰਦੇ ਜਾਂ ਮੈਂ ਚਲ ਜਾਂਦੀ ਨਹੀਂ ਉਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ ਹਾਂਜੀ ਕਿੰਨਾ ਨਸ਼ਾ ਪੀ ਗਿਆ ਸਰ ਕੋਈ ਨੀਤੀ ਨਹੀਂ ਕਿ ਇਹ ਕਿੰਨਾ ਕ ਨਸ਼ਾ ਪੀ ਗਿਆ ਆਪਣਾ ਗੈਣਾ ਕੱਟਾ ਵੀ ਇਹ ਸਾਰਾ ਗਵਾ ਲਿੱਤਾ ਦਾ ਵਾ ਗਾਂ ਬੱਚਿਆਂ ਵਾਸਤੇ ਕੋਸ਼ ਵੀ ਨਹੀਂ ਛੱਡਿਆ ਕਿ ਜਿਹੜਾ ਅੱਡੇ ਬੱਚੇ ਕੱਲ ਨੂੰ ਸੋ ਕਿ ਜ਼ਿੰਦਗੀ ਜੀਏ ਸਿਕਨ ਤੇ ਹੁਣ ਇਹ ਇਹ ਕੰਨੇ ਆ ਕਿ ਬਸ ਇਆਂ ਟਣਾਵਾ ਹਟ ਗਏ ਆ ਕੁਛ ਹਟ ਹੋਲੀ ਹੋਲੀ ਹਟ ਜਾਣਗੇ ਕੋਸ਼ਿਸ਼ ਕਰਾਂਗੇ ਹਟਣ ਦੀ ਪ੍ਰਵਾਸ ਪਤਾ ਵੀ ਨਹੀਂ ਹਾਂਜੀ ਮੰਮਾ ਨੂੰ ਪਤਾ ਹੈ ਇਹ ਤਾਂ ਸੱਸ ਨੂੰ ਪਤਾ ਹੈ ਹਾਂਜੀ ਉਹਨਾਂ ਨੂੰ ਬੜਾ ਰੋਕਿਆ ਉਹਨਾਂ ਨੇ ਸਰ ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ ਤਫ ਜਦੋਂ ਸਾਰਿਆਂ ਨੂੰ ਸਰਪਤ ਆ ਲੱਗ ਗਿਆ ਤੇ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਮਣਨਾ ਸਾਡੇ ਘਰ ਨਹੀਂ ਮਣਨਾ ਸਾਡੇ ਬੱਚਾ ਤੇ ਵੀ ਗਾਂ ਸਰਪੇਂਦਾ ਆ ਤੇ ਬਸ ਹੁਣ ਇਹ ਹੀ ਇਹ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜੀਓ ਜੇ ਨਹੀਂ ਠੀਕ ਹੋਣਾ ਤੇ ਤੇ ਬਸ ਹੁਣ ਇਹ ਹੀ ਇਹ ਕਹਿੰਦੇ ਹੁਣ ਮਨ ਚ ਇਹ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ